ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਜੀਅ ਜੰਤ ਸਭ
ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਸ।
ਜੋ ਤੁਧ ਭਾਵੈ ਸੋਈ
ਚੰਗਾ, ਇਕ ਨਾਨਕ ਕੀ ਅਰਦਾਸ।
ਜੀਅ ਜੰਤ ਸਭ
ਸਰਣ ਤੁਮਾਰੀ, ਸਰਬ ਚਿੰਤ ਪਾਸ।
ਤੁਧ ਜੋ ਤੁਧ ਭਾਵੈ
ਸੋਈ ਚੰਗਾ, ਇਕ ਨਾਨਕ ਕੀ ਅਰਦਾਸ। ਧਨਾਸਰੀ ਮਹੱਲਾ ਪਹਿਲਾ। ਆਰਤੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮਹਿ ਧੌਲ ਰਵਿ ਚੰਦ ਦੀਪਕ ਵਨੈ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਵਨ ਰਾਇ ਫੁਲਤ ਜੋਤੀ। ਆਰਤੀ ਹੋਏ ਭਵ ਖੰਡਨਾ ਆਰਤੀ, ਅਨਹਦ ਸ਼ਬਦ ਵਜੰਤ ਭੇਰੀ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨ ਏਕ ਤੋਈ। ਸਹਸ ਪਦ ਬਿਮਲ ਨਨ ਏਕ ਪਦ ਗੰਧ ਵਿਨ, ਸਹਸ ਤਵ ਗੰਧ ਇਵ ਚਲਤ ਮੋਈ। ਸਭ ਮਹਿ ਜੋਤ ਜੋਤ ਹੈ ਸੋਇ, ਜਿਸ ਕੈ ਚਾਨਣ ਸਭ ਮਹਿ ਚਾਨਣ ਹੋਇ। ਗੁਰ ਸਾ ਕੀ ਜੋਤ ਪ੍ਰਗਟ ਹੋਇ, ਜੋ ਤਿਸ ਭਾਵੈ ਸੋ ਆਰਤੀ ਹੋਇ। ਹਰਿ ਚਰਨ ਕਮਲ ਮਕਰੰਦ ਲੋਭਤ ਮਨ, ਅਨਦਿਨ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰਿੰਗ ਕੋ, ਹੋਇ ਜਾਤੇ ਤੇਰੇ ਨਾਹਿ ਪਾਸਾ। ਨਾਮ ਤੇਰੋ।